ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜੌਰਜੱਟ ਦੇ ਕੱਟ ਪੀਸ ਜਿਹੜੀ ਸੂਟਾਂ ਦੀ ਸੇਲ ਲੈ ਕੇ ਆਏ ਹਾਂ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ, ਤੁਹਾਨੂੰ ਕੱਟ ਪੀਸ ਮਿਲਣਗੇ 2.5 ਮੀਟਰ ਤੋਂ 3 ਮੀਟਰ, 3 ਮੀਟਰ ਤੋਂ 3.5 ਮੀਟਰ ਦੇ ਜਿਹੜੇ ਇਹ ਕੱਟ ਰਹਿਣ ਵਾਲੇ ਆ। ਤੇ ਇਹਨਾਂ ਦਾ ਪ੍ਰਾਈਸ ਹੋਏਗਾ ਜਿਹੜਾ ਕਿ 2.5 ਤੋਂ 3 ਮੀਟਰ ਦਾ ਕੱਟ ਹੋਏਗਾ, ਉਸ ਦਾ ਪ੍ਰਾਈਸ ਹੋਏਗਾ 499 ਰੁਪਏ, ਔਰ ਜੋ ਕੱਟ ਹੋਏਗਾ 3 ਤੋਂ 3.5 ਮੀਟਰ ਦੇ ਵਿੱਚ, ਉਸ ਦਾ ਪ੍ਰਾਈਸ ਹੋਏਗਾ 599 ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ। ਫਿਰ ਮੈਂ ਜਿਹੜਾ ਇਹ ਰਿਪੀਟ ਕਰਨ ਲੱਗੀ ਹਾਂ ਕਿ ਜਿਹੜਾ ਹੈਗਾ ਆ 2.5 ਤੋਂ 3 ਮੀਟਰ ਦਾ ਕੱਟ ਹੋਏਗਾ, ਉਹ 499 ਰੁਪਏ ਦੇ ਵਿੱਚ ਮਿਲੇਗਾ। ਜਿਹੜਾ ਕੱਟ 3 ਤੋਂ 3.5 ਮੀਟਰ ਦੇ ਵਿੱਚ ਹੋਏਗਾ, ਉਸ ਦਾ ਪ੍ਰਾਈਸ ਹੋਏਗਾ ਜਿਹੜਾ 599 ਰੁਪਏ ਹੋਏਗਾ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲੇਗੀ। ਕਲਰ ਚਾਰਟ ਬਹੁਤ ਹੀ ਜ਼ਿਆਦਾ ਸੋਹਣਾ, ਵਿਸਕੋਸ ਵਾਲੀ ਇਹ ਜੌਰਜੱਟ ਹੈਗੀ ਆ। ਪ੍ਰਿੰਟਿੰਗ ਜਿਹੜੀ ਹੈਗੀ ਇਹਨਾਂ ਦੀ ਬਹੁਤ ਹੀ ਜ਼ਿਆਦਾ ਪਿਆਰੀ ਹੈਗੀ ਔਰ ਡਿਜੀਟਲ ਪ੍ਰਿੰਟ ਦੇ ਉੱਪਰ ਰਹਿਣ ਵਾਲੇ ਹੈਗੇ ਆ। ਔਰ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਪ੍ਰਿੰਟਿੰਗ ਮਿਲੇਗੀ, ਔਰ ਤੁਹਾਨੂੰ ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਆ ਫ੍ਰੀ ਸ਼ਿਪਿੰਗ ਦੇ ਨਾਲ ਮਿਲਣਗੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ, ਇਹ ਵੀ ਤੁਹਾਨੂੰ ਜੌਰਜੱਟ ਦੇ ਉੱਪਰ ਹੀ ਮਿਲੇਗਾ, ਜਿਸ ਦੇ ਉੱਪਰ ਥ੍ਰੈਡ ਵਰਕ ਰਹਿਣ ਵਾਲਾ। ਪ੍ਰਾਈਸ ਹੈਗਾ ਸਿਰਫ 749 ਰੁਪਏ, ਵਿਦ ਦੁਪੱਟਾ ਤੁਹਾਨੂੰ ਇਹ ਸੂਟ ਪੀਸ ਹੈਗਾ ਜਿਹੜਾ ਉਹ ਮਿਲੇਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਸਿਮਰ ਦੇ ਉੱਪਰ ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ, ਜਿਨ੍ਹਾਂ ਦੇ ਉੱਪਰ ਫੁੱਲੀ ਜਿਹੜਾ ਹੈਗਾ ਦਬਕੇ ਦਾ ਕੰਮ ਕੀਤਾ ਗਿਆ ਹੈਗਾ, ਵਿਦ ਦੁਪੱਟਾ ਰਹਿਣ ਵਾਲੇ ਆ। ਇਹ ਵਾਲੇ ਹੋਣਗੇ ਜਿਹੜੇ ਵਿਸਕੋਸ ਔਰਗੰਜ਼ਾ ਦੇ ਜਿਹੜੇ ਪੀਸ ਰਹਿਣ ਵਾਲੇ, ਜਿਨ੍ਹਾਂ ਦੇ ਉੱਪਰ ਥ੍ਰੈਡ ਵਰਕ ਹੋਏਗਾ, ਵਿਦ ਦੁਪੱਟਾ ਰਹਿਣ ਵਾਲੇ। ਇਹ ਵਾਲੇ ਪੀਸ ਹੋਣਗੇ ਜਿਹੜੇ ਮਸਲੀਨ ਕਾਟਨ ਦੇ, ਵਿਦ ਮਸਲੀਨ ਕਾਟਨ ਦਾ ਦੁਪੱਟਾ ਹੋਏਗਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਆਰੀ ਵਰਕ ਦੀ ਜੌਰਜੱਟ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਫੁੱਲ ਪਿਓਰ ਜਿਹੜਾ ਜੌਰਜੱਟ ਦਾ ਦੁਪੱਟਾ ਮਿਲੇਗਾ ਡਿਜੀਟਲ ਪ੍ਰਿੰਟ ਦਾ, ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਪ੍ਰਾਈਸ ਹੋਏਗਾ ਸਿਰਫ 2499 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲਣ ਵਾਲੇ ਪੀਸ ਰਹਿਣ ਵਾਲੇ ਆ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਸਿਮਰ ਦੇ ਉੱਪਰ ਹੋਣਗੇ, ਵਿਦ ਸਿਮਰ ਦੁਪੱਟਾ, ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਹੋਏਗਾ ਸਿਰਫ 1950 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਹੈਗੇ ਜਿਹੜੇ ਉਹ ਮਿਲ ਜਾਣਗੇ। ਇਹ ਵਾਲੇ ਸੂਟ ਰਹਿਣ ਵਾਲੇ ਹੈਗੇ ਜਿਹੜੇ ਪਿਓਰ ਕਰੇਪ ਟਿਸ਼ੂ ਦਾ ਤੁਹਾਨੂੰ ਫੈਬਰਿਕ ਮਿਲੇਗਾ, ਮਤਲਬ ਪੂਰਾ ਸੂਟ ਆ ਜਿਹੜਾ 5 ਮੀਟਰ ਦੀ ਕੱਟ ਹੋਏਗੀ, ਤੁਹਾਨੂੰ 1200 ਰੁਪਏ ਦੇ ਵਿੱਚ ਮਿਲੇਗਾ, ਜਿਸ ਦੇ ਉੱਪਰ ਤੁਸੀਂ ਹੈਂਡ ਵਰਕ, ਥ੍ਰੈਡ ਵਰਕ ਜੋ ਮਰਜ਼ੀ ਕਰਵਾ ਸਕਦੇ ਹੋ। ਇਸ ਦੇ ਉੱਪਰ ਵਰਕ ਦੀ ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਹੈਂਡ ਵਰਕ ਕਰਵਾਉਂਦੇ ਹੋ ਤਾਂ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਜਿਹੜਾ ਸੂਟ ਹੈ ਇਹ ਰੈਡੀ ਹੋ।